ਤਰਸਦੇ ਫਿਰਦੇ ਸਾਨੂੰ ਪਬਲਿਕ ਫੁੱਲਾਂ ਦੇ ਹਾਰ ਪਾ ਦੇ ਨਹੀਂ ਪਾਉਂਦੇ ਲੋਕ ਕਿਉਂਕਿ ਉਹਨਾਂ ਨੇ ਲੋਕਾਂ ਨਾਲ ਧੋਖੇ ਕੀਤੇ ਆ ਬਹੁਤ ਬੜੀ ਹਾਰ ਪਾਏ ਸੀ ਫੁੱਲਾਂ ਦੇ ਹਾਰ ਪਾਏ ਸੀ 25 25 ਸਾਲ ਪਾਏ ਸੀ 30 30 ਸਾਲ ਉਹਨਾਂ ਦੇ ਫੁੱਲਾਂ ਦੇ ਹਾਰ ਪਾਏ ਸੀ ਪਰ ਉਹਨਾਂ ਨੇ ਪਬਲਿਕ ਕਵਾਜਿ ਮੈਂ ਤੁਹਾਡੇ ਕੋਲੇ ਆਇਆ ਆ ਆ ਜਿਹੜੀ ਸੀਟ ਹੈ ਜਲੰਧਰ ਦੀ ਜੇ ਅਸੀਂ ਜਿੱਤ ਜੀਏ ਤੇ ਜੇ ਹੋਰ ਜਿੱਤ ਜਾਣਾ ਫਰਕ ਦਾ ਨਹੀਂ ਇਹਦੇ ਨਾਲ ਨਾ ਤਾਂ ਸਰਕਾਰ ਟੁੱਟਦੀ ਹੈ ਨਾ ਸਰਕਾਰ ਬਣਦੀ ਹੈ ਕਿਸੇ ਹੋਰ ਦੀ ਪਰ ਇਹਦੇ ਨਾਲ ਥੋੜਾ ਜੇ ਜਿਤਾਉਂਗੇ ਤਾਂ ਥੋੜਾ ਸਰਕਾਰ 'ਚ ਹਿੱਸਾ ਪੈਂਦਾ ਹੈ ਤੁਸੀਂ ਸਰਕਾਰ ਦੇ ਪਾਰਟਨਰ ਬਣੋਂਗੇ ਤੇ ਫਿਰ ਜਦੋਂ ਅੱਜ ਭਗੇਤੀ ਮਹਿੰਦਰ ਭਗੇਤੀ ਜੁਰਦਾ ਤਾੜੀਆਂ ਨਾਲ ਸਵਾਗਤ ਕਰਾਓ ਸਾਡੇ ਵੱਲੋਂ ਤੁਸੀਂ ਇਹਨਾਂ ਨੂੰ ਤੁਸੀਂ ਇਹਨਾਂ ਨੂੰ ਵਿਧਾਨ ਸਭਾ ਦੀਆਂ ਪੌੜੀਆਂ ਚੜਾ ਦਿਓ ਉਸ ਤੋਂ ਅੱਗੇ ਮਨ ਖਲ ਧਿਆਨ ਦੇਤਾ ਤੇ ਲੋਕਾਂ ਨੂੰ ਇੱਕ ਇਸਤੇਮਾਲ ਕਰਨ ਵਾਲੀ ਚੀਜ਼ ਸਮਝਿਆ ਇਕ ਵਾਰ ਧਿਆਨ ਨਹੀਂ ਦਿੱਤਾ ਤੇ ਲੋਕਾਂ ਨੂੰ ਇੱਕ ਇਸਤੇਮਾਲ ਕਰਨ ਵਾਲੀ ਚੀਜ਼ ਸਮਝਿਆ ਜਦ ਜੋ ਹੁੰਦਾ ਰਸਤੇ ਨੇ ਸਾਡੇ ਖੁੱਲ੍ਹਾਂ ਦੇ ਹੱਥ ਪਾ ਦੋ ਲੋਕ ਛੇਤਾਂ ਦੇ ਹੱਥ ਚੱਕੀ ਕਰ ਸਵਾਜਮੇ ਤੁਹਾਡੇ ਕੋਲੇ ਆਇਆ ਆ ਜਿਹੜੀ ਸੀਟ ਹੈ ਜਲੰਧਰ ਦੀ ਜੇ ਅਸੀਂ ਜਿੱਤ ਜੀਏ ਤੇ ਜੇ ਹੋਰ ਜਿੱਤ ਜਾਣਾ ਫਰਕ ਦੱਸ ਦਿੰਦਾ ਇਹਦੇ ਨਾਲ ਨਾ ਤਾਂ ਸਰਕਾਰ ਟੁੱਟਦੀ ਐ ਨਾ ਸਰਕਾਰ ਬਣਦੀ ਐ ਕਿਸੇ ਹੋਰ ਦੀ ਪਰ ਇਹਦੇ ਨਾਲ ਥੋੜਾ ਜੇ ਜਿਤਾਉਂਗੇ ਤਾਂ ਥੋੜਾ ਸਰਕਾਰ 'ਚ ਹਿੱਸਾ ਆ ਜਾਂਦਾ ਤੁਸੀਂ ਸਰਕਾਰ ਦੇ 파ਟਨਰ ਬਣੋਂਗੇ ਤੇ ਫਿਰ ਜਦੋਂ ਅੱਜ ਪਾਕਿਸਤਾਨ ਮਹਿੰਦਰ ਭਗਤ ਜੀ ਜੁਰਦਾ ਤਾਰੀਆਂ ਨਾਲ ਸਵਾਗਤ ਕਰਦਾ ਸਾਡੇ ਵੱਲੋਂ ਤੁਸੀਂ ਇਹਨਾਂ ਨੂੰ ਤੁਸੀਂ ਇਹਨਾਂ ਨੂੰ ਵਿਧਾਨ ਸਭਾ ਦੀਆਂ ਪੌੜੀਆਂ ਚੜਾ ਦਿਓ ਉਸ ਤੋਂ ਅੱਗੇ ਇਹਦੇ ਨਾਲ ਨਾ ਤਾਂ ਸਰਕਾਰ ਟੁੱਟਦੀ ਹੈ ਨਾ ਸਰਕਾਰ ਬਣਦੀ ਹੈ ਕਿਸੇ ਹੋਰ ਦੀ ਪਰ ਇਹਦੇ ਨਾਲ ਥੋੜਾ ਜਿਜਤਾਉਂਗੇ ਤਾਂ ਥੋੜਾ ਸਰਕਾਰ 'ਚ ਹਿੱਸਾ ਪੈਂਦਾ ਉਸੀ ਸਰਕਾਰ ਦੇ 파ਟਨਰ ਬਣਾਉਂਗੇ ਤੇ ਫਿਰ ਜਦੋਂ ਅੱਜ ਭਗਤ ਮਹਿੰਦਰ ਭਗਤ ਜੀ ਜ਼ੋਰਦਾਰ ਤਾੜੀਆਂ ਨਾਲ ਸਵਾਗਤ ਤੁਸੀਂ ਇਹਨਾਂ ਨੂੰ ਤੁਸੀਂ ਇਹਨਾਂ ਨੂੰ ਵਿਧਾਨ ਸਭਾ ਦੀਆਂ ਪੌੜੀਆਂ ਚੜਾ ਦਿਓ ਉਸ ਤੋਂ ਅੱਗੇ ਤਰਾਲੇ ਵਾਲੀਆਂ ਪੌੜੀਆਂ ਚੜਾਉਣਾ ਕੰਮ ਮੇਰਾ ਤੇ ਮੇਰਾ ਤਰਾਲੇ ਵਾਲੀਆਂ ਪੌੜੀਆਂ ਚੜਾਉਣਾ ਕੰਮ ਮੇਰਾ ਜਿੰਦਾਬੋਸ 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 ਕਿਉਂਕਿ ਜਦੋਂ ਇਹਨਾਂ ਕੋਲੇ ਕਲਮ ਮਿਲੂਗੀ ਜਦੋਂ ਇਹਨਾਂ ਕੋਲੇ ਤੁਹਾਡੀਆਂ ਕਾਲੀਆਂ ਨਾਲੀਆਂ ਸੀਵਰੇਜ ਆ ਤੁਹਾਡੇ ਜਿੰਨੇ ਵੀ ਲੋਕਲ ਮਸਲੇ ਨੇ ਉਹਨਾਂ ਨੂੰ ਹੱਲ ਕਰਾਉਣ ਦੀ ਕਲਮ ਮਿਲੂਗੀ ਤੈਨੂੰ ਮਸਲੇ ਹੱਲ ਹੋਣਗੇ ਸੋ ਮੈਂ ਤੁਹਾਡੇ ਕੋਲੇ ਆਇਆ ਤੁਸੀਂ ਪਹਿਲਾਂ ਵੀ ਸਾਨੂੰ ਵੋਟਾਂ ਪਾਈਆਂ ਸੀ ਤੁਸੀਂ 2 ਸਾਲ ਪਹਿਲਾਂ ਸਭਾ 2 ਸਾਲ ਪਹਿਲਾਂ ਜਿੰਦਰ ਵੈਸ ਤੋਂ ਬੰਦਾ ਜਤਾਇਆ ਸੀ ਪਰ ਹਮ ਮੈਂ ਕੀ ਕਰਾਂ ਤੇਰੇ ਗਿੱਟੇ ਸੁੱਜ ਗਏ ਰੋਡ ਸ਼ੋ ਕਰਦੇ ਦੇ ਕੀ ਕਰੀਏ ਤੇਰੇ ਗਿੱਟੇ ਸੁੱਜ ਗਏ ਰੋਡ ਸ਼ੋਅ ਕਰਦੇ ਦੇ ਹੋਰ ਜਤਾਇਆ ਸੀ ਉੱਥੇ ਪਾਰਲੀਮੈਂਟ ਚ ਭੇਜਿਆ ਮੇਰੇ ਗਿੱਟੇ ਸੁੱਜ ਗਏ ਰੋਡ ਸ਼ੋਅ ਕਰਦੇ ਦੇ ਉਹ ਵੀ ਬੰਦਾ ਹੈ ਜਿੱਤਰਾ ਹੈ ਪ੍ਰਮਾਤਮਾ ਕਈ ਵਾਰੀ ਨਾ ਪ੍ਰਮਾਤਮਾ ਕੀ ਕਰਦਾ ਲੋਕਾਂ ਚ ਵਸਦਾ ਹੁੰਦਾ ਹੈ ਪ੍ਰਮਾਤਮਾ ਪੰਚੀ ਵਸਦਾ ਹੁੰਦਾ ਹੈ ਪ੍ਰਮਾਤਮਾ ਕਈ ਵਾਰੀ ਕਹਿੰਦਾ ਯਾਰ ਦੋ ਗਲਤ ਬੰਦੇ ਮੈਥੋਂ ਕੁਰਸੀਆਂ ਤੇ ਬਹਿ ਗਏ ਇਹਨਾਂ ਦੋਨਾਂ ਨੂੰ ਲਾਉਨੇ ਆ ਇੱਕ ਤਾਂ ਵਿਹਲਾ ਹੋ ਗਿਆ ਇੱਕ ਨੂੰ ਤੇਰਾ ਤੇਰ ਨੂੰ ਕਰਦਾ ਇਲਜ਼ਾਮ ਲਾਈ ਜਾਂਦੇ ਮੇਰੇ ਤੇ ਇਲਜ਼ਾਮ ਲਾਈ ਜਾਂਦੇ ਉਹ ਤੇਰੀ ਉਹ ਮੈਂ ਕਿਹਾ ਜੇ ਪੈਸੇ ਕਮਾਉਣੇ ਹੁੰਦੇ ਆ ਕਾਂਗਰਸੀ ਵੀ ਬੈਠੇ ਸੀ ਅੱਜ ਉਹ ਅੰਤਮਾਨ ਭਗਵਾਨ ਅੰਤਮਾਨ ਹੋਰ ਕੋਈ ਗੱਲ ਹੀ ਨਹੀਂ ਕਰਉਂ ਪੁੱਤ ਉਹ ਤਾਂ ਭਗਵਾਨ ਤਾਂ ਵੀ ਕਹਣਾ ਇਕੱਲੇ ਭਗਵਾਨ ਤਾਂ ਰਹਿਣ ਲੱਗੇ ਬਸ ਕਿ ਸੁਪਨੇ ਚ ਨਹੀਂ ਆਉਂਨਾ ਨਾ ਉਹਨਾਂ ਦੇ ਉਹ ਜਿਵੇਂ 20 ਸਾਲ ਪਹਿਲਾਂ ਲੈਂਦਾ ਸੀ ਇੱਕ ਸ਼ੋਦਾ ਮੈਂ ਪੈਸੇ ਕਮਾਉਣੇ ਹੁੰਦੇ ਉਧਰ ਕਮਾ ਲੈਂਦਾ ਮੈਂ ਲੋਕਾਂ ਦੇ ਪੈਸੇ ਖਾਣੇ ਪਾ ਕੇ ਇਧਰ ਇਸ ਕੰਮ ਨੂੰ ਚਾਹਾਂ ਯਾਰ ਕਮਾਲ ਕਰਦੇ ਹਾਂ ਉਹ ਜਿੱਦਾਂ ਇੱਕ ਰਪੀ ਦਾ ਇਲਜ਼ਾਮ ਲੱਗ ਗਿਆ ਭਗਵਾਨ ਤੁਮਨ ਆਪ ਹੀ ਛੱਡ ਜੂਗਾ ਤੁਸੀਂ ਫਿਕਰ ਨਾ ਕਰੋ ਪਰ ਇਲਜ਼ਾਮ ਇਲਜ਼ਾਮ ਉਹ ਲਾਉਂਦੇ ਨੇ ਇਲਜ਼ਾਮ ਉਹ ਲਾਉਂਦੇ ਨੇ ਜਿਨ੍ਹਾਂ ਨੇ ਬਾਪ ਸੋਨੇ ਦੇ ਬਿਸਕੁਟਾਂ ਦੀ ਸਮਗਲਿੰਗ ਕਰਦੇ ਰਹੇ ਬਾ ਪਾਕਿਸਤਾਨ ਵਾਲੇ ਪਾਸੋਂ ਦੱਸੋ ਜੀ ਉਹ ਅਸੀਂ ਤਾਂ ਠੀਕ ਕਰਨਾ ਆ ਉਹ ਕੇਜਰੀਵਾਲ ਨੂੰ ਚੱਕ ਕੇ ਅੰਦਰ ਦੇਤਾ ਇਲਜ਼ਾਮ ਕੀਆ ਇੱਕ ਫਲਾਣੇ ਬੰਦੇ ਨੇ ਕਿਹਾ ਸੀ ਫਲਾਣੇ ਬੰਦੇ ਨੂੰ ਕਿ ਕੇਜਰੀਵਾਲ ਨੂੰ ਇੰਨੇ ਪੈਸੇ ਦੇ ਦਿੱਤੇ ਕੋਈ ਸਬੂਤ ਨਹੀਂ ਮੈਂ ਕਹਿੰਦਾ ਵੀ ਮੈਨੂੰ ਕਿਹਾ ਸੀ ਕਿਸੇ ਨੇ ਵੀ ਐਂ ਕਰਕੇ ਇਹਨੂੰ ਇੰਨੇ ਪੈਸੇ ਦੇ ਦਿੱਤੇ ਇਹ ਸਬੂਤ ਬਣ ਗਿਆ ਕੋਈ ਸਬੂਤ ਤਾਂ ਦੱਸੋ ਨਾ ਬੋਲਣੇ ਆ ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਆ ਖੜਾ ਉਮੀਦਵੇਂ ਆ ਜੇ ਕਰੋੜਾਂ ਰੁਪਏ ਦੇ ਕੱਪੜੇ ਕਰ ਲੈਂਦੇ ਹੋ ਛੁੱਪਦੇ ਨਹੀਂ ਹੁੰਦੇ ਕਹਿੰਦੇ ਚੰਨ ਚੜਿਆ ਇੱਕ ਕਦੇ ਛੁੱਪਦੇ ਨਹੀਂ ਹੁੰਦੇ ਇਹ ਲੱਗ ਜਾਂਦਾ ਪਤਾ ਉਹਨੂੰ ਪਤਾ ਲੱਗੇ ਹੁੰਦਾ ਨਾ ਮੇਰੇ ਤੇ 1 ਰੁਪਈਆ ਦਾ ਇਲਜ਼ਾਮ ਨਹੀਂ ਸਭਾ 2 ਸਾਲ ਹੋ ਗਏ ਹੈਗਾ ਭਾਈ ਜੀ ਉਹਨੂੰ ਨੌਕਰੀਆਂ ਮਿਲੀਆਂ ਉਹਨੂੰ ਨੌਕਰੀਆਂ ਮਿਲੀਆਂ 1 ਰੁਪਈਆ ਲੱਗਿਆ ਕਿਸ ਦਾ ਕਿਸ ਦਾ ਨਾ 1 ਰੁਪਈਆ ਲੱਗ ਕੋਈ 943000 ਨੌਕਰੀਆਂ ਦਿੱਤੀਆਂ ਨੇ ਇੱਕ ਆ ਕੁੜੀਆਂ ਖਰੀਆਂ ਨੇ ਆ ਦੇਖ ਲੋ ਆ ਕੁੜੀਆਂ ਖਰੀਆਂ ਕਿੰਨੇ ਰੁਪਈਆ ਲੱਗਿਆ ਹੋਵੇ ਵੀ ਥੋਡੀਆਂ ਨੌਕਰੀ ਨੇ ਤੁਹਾਨੂੰ ਦੇਣੀਆਂ ਨੇ ਪਰ ਪੰਗਾ ਇਹ ਪੈ ਗਿਆ ਨਾ ਉਹਨਾਂ ਨੂੰ ਕਿ ਆਮਕਰ ਦਾ ਮੁੰਡਾ ਮੁੱਖ ਮੰਤਰੀ ਕਿਉਂ ਬਣ ਗਿਆ ਬਿਲਕੁਲ ਜਿੰਦਾਬਾਦ ਆਹੀ ਪਤਾ ਨੰਮਸ ਉਹਨੂੰ ਪਤਾ ਲੱਗ ਗਿਆ ਵੀ ਇਹਨੇ ਆਪ ਤਾਂ ਖਾਣੇ ਨਹੀਂ ਸਾਡੇ ਰਹਿਣ ਨਹੀਂ ਦੇਣੇ ਇਸ ਕਰਕੇ ਇਕੱਠੇ ਹੋ ਕੇ ਇਹਨੂੰ ਲਾਹੀ ਇੱਕ ਮੇਨਾ ਕਰੇ ਮੈਂ ਕਹੇ ਜੇ ਨજર ਮੇਰੇ ਨਾਲ ਲੋਕ ਨੇ ਮੈਨੂੰ ਕੋਈ ਖਤਰ ਵਿਚਾਰ ਕਰਤੀ ਜਾ ਜ਼ਿੰਦਾਬਾਦ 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 ਜੀਰ ਜ਼ਿੰਦਾਬਾਦ ਆ ਜਿਹੜੇ ਫੋਲ ਲੈਣਾ ਇੱਕ ਇੱਕ ਪੁਰਾਣੇ ਜਨਮ ਦੇ ਪੁੰਨ ਨੇ ਜਿਹੜੇ ਪੈ ਰਹੇ ਨੇ ਇਹਨਾਂ ਨੂੰ ਬੁਲਾ ਕੇ ਦਿਖਾਓ ਕਾਂਗਰਸੀਆਂ ਨੇ ਇੰਨਾ ਕੱਟ ਕਰਨਾ ਹੋਵੇ ਭਾਜਪਾ ਨੇ ਇੰਨਾ ਕੱਟ ਕਰਨਾ ਹੋਵੇ 2 ਲੱਖ ਦੀਆਂ ਜਲੇਬੀਆਂ ਲੱਗਦੀਆਂ ਬਾਕੀ ਸਮਾਨ ਬਾਅਦ ਚ ਇੱਥੇ ਲੋਕ ਹੱਥ ਲਾਉਣ ਨੂੰ ਤਰਸ ਜਿੰਦੇ ਇਸ ਤੋਂ ਵੱਧ ਹੋਰ ਮੈਂ ਕੀ ਚਾਹੁੰਦਾ ਜੀ ਇਸ ਤੋਂ ਵੱਡਾ ਮੇਰੇ ਕੋਲੇ ਕੋਈ ਖਜ਼ਾਨਾ ਆ ਜਾਊਗਾ ਪਬਲਿਕ ਦੇ ਰੂਪ ਚ ਇੰਨਾ ਖਜ਼ਾਨਾ ਆ ਗਿਆ ਮੈਂ ਪੈਸੇ ਕੀ ਕਰਨੇ ਨੇ ਜੀ ਉਹੀ ਦੋ ਰੋਟੀਆਂ ਖਾਣੀਆਂ ਨੇ 19 ਕਿ ਜਗ੍ਹਾ ਤੇ ਸੌਣਾ ਪਰ ਹਾਂ ਇੰਨਾ ਕਿ ਮੈਂ ਕਹਿ ਦਿੰਨਾ ਇਹ ਗੱਲ ਸਮਝ ਲੈਣ ਇਨ੍ਹਾਂ ਦੇ ਜਿਹੜੇ ਕਮਾਏ ਹੋਏ ਨੇ ਪਹਾੜਾ ਪੂਰਾ ਜਿਹਾ ਮਹਿਲ ਮੂਲ ਜਿਹਾ ਬਣਾਏ ਹੋਰੇ ਉਹ ਸਾਰੇ ਕੱਟੂਗਾ ਉਹ ਕੱਢ ਕੇ ਲੋਕਾਂ ਦੇ ਪਾਸੇ ਦੇ ਤਾਈਓ ਸਾਰੇ ਇਕੱਠੇ ਨੇ ਆਪਸ ਵਿੱਚ ਇਕੱਠੇ ਨੇ ਬੀਜੇਪੀ ਦੇ ਕਾਂਗਰਸ ਇਕੱਠੇ ਹੋ ਕੇ ਲੜ ਰਹੀ ਹੈ ਕਹਿੰਦੇ ਕੀ ਕਰਨਾ ਹੈ ਕਿਵੇਂ ਕਰਨਾ ਹੈ ਉਹ ਕਹਿੰਦੇ ਪੇ ਤਾਂ ਹਟਦਾ ਨਹੀਂ ਇਹ ਤਾਂ ਫੇਰ ਆ ਗਿਆ ਮਹਿੰਦਰ ਭਗਤ ਨੂੰ ਲੈ ਕੇ ਔਰ ਭਗਤ ਪਰਿਵਾਰ ਹੈ ਸੱਚੀ ਮੁੱਚੀ ਭਗਤ ਪਰਿਵਾਰ ਹੈ ਮਹਿੰਦਰ ਭਗਤ ਜਿੰਦਾਬਾਦ ਮਹਿੰਦਰ ਭਗਤ ਜਿੰਦਾਬਾਦ ਖੁਦਾਸਤਰੀਕ ਨੂੰ ਝਾੜੂ ਵਾਲਾ ਬਟਨ ਦਬਦਿਓ 10 ਤਰੀਕ ਉਹਦੂਗਾ ਦੇਖੋ ਬਾਦੇ ਜਿਹੜੇ ਹੁੰਦੇ ਨੇ ਨਾ ਜਿਹੜੇ ਮੈਨੀਫੈਸਟੋ ਚ ਕਰਦੇ ਆ ਉਹ 5 ਸਾਲ ਵਾਸਤੇ ਹੁੰਦੇ ਨੇ ਕਿ 5 ਸਾਲਾਂ ਚ ਅਸੀਂ ਆ ਕਰਦਾਂਗੇ ਮੈਂ ਉਹ ਗਰੰਟੀਆਂ ਪੂਰੀਆਂ ਕਰਤੀਆਂ ਜਿਹੜੀਆਂ ਮੈਂ ਦਿੱਤੀਆਂ ਵੀ ਨਹੀਂ ਸੀ 16 ਟੋਲ ਪਲਾਜੇ ਬੰਦ ਕਰਤੇ 60 ਲੱਖ ਰੁਪਇਆ ਇੱਕ ਦਿਨ ਦਾ ਲੋਕਾਂ ਦਾ ਵਾਸ਼ ਹੈ ਜਿੰਦਾਬਾਦ ਜਿੰਦਾਬਾਦ ਟੋਲ ਪਲਾਜੇ ਲਾਇਕ ਹੀ ਨਹੀਂ ਸੀ ਪ੍ਰਤਾਪ ਸਿੰਘ ਆਜਵੇਂ ਨੇ ਉਹ ਉਹ ਅੱਜ ਮੋਟਾ ਬੰਨਾ ਰਿਹਾ ਤੇ ਉਹ ਉਹ ਸੈਂਟਰ ਦਾ ਉਹ ਵੀ ਹੋ ਜਾਊਗਾ ਸੈਂਟਰ ਦਾ ਜਿਹੜੇ ਸਟੇਟ ਲੈਵਲ ਤੇ ਜਿਨ੍ਹਾਂ ਨੇ ਆਪਣੇ ਐਗਰੀਮੈਂਟ ਬ੍ਰੀਚ ਕਰਕੇ ਉਹ ਸਾਰੇ ਬੰਦੇ 16 ਕਰਕੇ ਸਵਿਸ਼ ਕਰਕੇ ਅੱਛਾ ਵਿਧਾਇਕਾਂ ਦੀ ਪੈਨਸ਼ਨ ਘਟਾਈ ਮੈਂ ਹਰੇਕ ਵਾਰੀ ਚੁਣੇ ਜਾਂਦੇ ਨੇ ਨਵੀਂ ਪੈਨਸ਼ਨ ਮਤਲਬ ਜੇ ਪੰਜ ਵਾਰੀ ਚੁਣੇ ਗਏ ਤਾਂ ਥੋੜੀ ਘੱਟੋ-ਘੱਟ 3.5 ਲੱਖ ਰੁਪਏ ਪੈਨਸ਼ਨ 50000 70000 ਦੀਆ ਇੱਕ ਵਾਰੀ ਦਾ ਕਿਉਂ ਬਈ ਮਲਾਜਮਾਂ ਨੂੰ ਤਾਂ ਇੱਕ ਪੈਨਸ਼ਨ ਮਿਲਦੀ ਹੈ 40 ਸਾਲ ਨੌਕਰੀ ਕਰਕੇ ਤੇ ਤੁਸੀਂ 2 ਸਾਲ ਮੈਂ ਐਮਐਲਏ ਰਹੇਗੇ ਤਾਂ 70000 ਫਿਰ ਅਗਲੀ ਵਾਰ ਰਹੇਗੇ ਤਾਂ ਫੇਰ 70000 ਹੋਰ ਫੇਰ ਅਗਲੀ ਵਾਰ ਰਹੇ ਹੋ ਮੈਂ ਕਿਹਾ ਇੱਕ ਲੈਣੀ ਹੈ ਲੋ ਨੀ ਜਾਓ ਕਹਿੰਦੇ ਠੀਕ ਹੈ ਧੰਨਵਾਦ ਬਿਜਲੀ 600 ਜੁਲਟ ਫਰੀ ਆਉਂਦੀ ਹੈ ਨੌਕਰੀਆਂ ਮਿਲ ਰਹੀਆਂ ਨੇ ਪੜੋ ਬੱਚਿਆਂ ਨੂੰ ਕਹੋ ਪੜੋ

थोड़े कोई फायदा नहीं जो तो जितने की कर अपने कर पौने तेरे साल अगले को हां जितने एक रखो पंजे नंबर से बटन है पर आना पहले नंबर से है मशीन च पंजे नंबर से है आना पहले नंबर से ਸੋ ਇਸ ਕਰਕੇ ਪਹਿਲਾ ਵਾਲਾ ਰਿਜ਼ਲਟ ਦਿਓ ਇਹਨਾਂ ਦੋਨਾਂ ਨੂੰ ਵੇਲੇ ਕਰੋ ਇਹ ਕਿਹਨਾਂ ਸੱਚਨਾ ਅੱਜ ਸਾਟੇ ਵਾਲੀ ਪਾਰਟੀ ਇਮਾਨਦਾਰ ਹੈ ਅਸੀਂ ਖਾਣ ਨਹੀਂ ਦਿੰਦੇ ਪੈਸੇ ਅਸੀਂ ਉਹਨਾਂ ਨੂੰ ਕਿਹਾ ਵੀ ਤੂੰ ਇਹ ਨਹੀਂ ਕਰ ਸਕਦਾ ਕਹਿੰਦਾ ਮੈਂ ਕਰੀ ਦੇ ਜੀ ਹਨਾ ਅੱਜ ਕੱਲ ਦੁਬਾਰੇ ਲੜ ਕੇ ਦੇਖ ਲਾ ਦੁਬਾਰੇ ਇਲੈਕਸ਼ਨ ਲੜ ਕੇ ਦੇਖ ਲਾ ਤੈਨੂੰ ਲੱਗ ਜੂਗਾ ਪਤਾ ਚਾਂਦੀ ਕਿਹੜੇ ਭਾਅ ਵਿਕਦੀ ਹੈ ਤੂੰ ਜਿੱਤਿਆ ਸੀ ਜਾਂ ਪਾਰਟੀ ਜਿੱਤੀ ਸੀ ਦੁਬਾਰੇ ਲੜ ਕੇ ਦੇਖ ਪਾਰਟੀ ਜਿੱਤੀ ਸੀ ਆ ਖੜੀਆ ਮਹਾਪਰਣਾ ਮੇਰੇ ਦੀਪਾਕੀ ਜਿੰਦਾਬਾਦ ਸੋ ਵੀਰੇ ਜਿੰਦਾਬਾਦ ਇਹਨਾਂ ਤੇ ਕੋਈ ਯਕੀਨ ਨਾ ਕਰੋ ਪ੍ਰੈਸ ਕਾਨਫਰੰਸ ਕਰਨ ਬੈਹ ਜਾਂਦੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਆ ਧਰਕੀ ਕੱਢੀ ਜਾਣ ਮੈਨੂੰ ਕੋਈ ਫਰਕ ਨਹੀਂ ਪੈਂਦਾ ਜੇ ਨਾ ਤੁਸੀਂ ਨਾ ਆਓ ਔਰ ਗਾਣਾ ਉਹ ਕੱਢਦੇ ਆ ਜਿਨ੍ਹਾਂ ਦਾ ਕੰਮ ਨਹੀਂ ਬਣਿਆ ਜਿਹੜੇ ਮੁੱਖ ਮੰਤਰੀ ਵਾਲੀਆਂ ਪਜਾਮੀਆਂ ਸਮਾ ਬੈਠੇ ਸੀ ਭਰਹੀਂ ਰਹਿ ਗਈਆਂ ਉਹ ਕਰਦੇ ਉਹ ਸੇਵਕ ਲੱਗੇ ਉਹ ਰਾਤ ਦੇ 11 ਵਜੇ ਤੱਕ ਕੰਮ ਨਹੀਂ ਕਰ ਸਕਦੇ ਮੈਂ ਰਾਤ ਦੇ 11 ਵਜੇ ਤੱਕ ਲੋਕਾਂ ਚੋੜਨਾ ਰਾਤ ਦੇ 11 ਵਜੇ ਤੱਕ ਉਹ ਨਹੀਂ ਹੋ ਤਾਂ ਕਹਿੰਦੇ ਟੈਂਪਰੇਚਰ ਪੁੱਛ ਕੇ ਬਾਹਰ ਜਾਂਦੇ ਹੈ ਹਾਊ ਮੱਚ ਇਜ਼ ਦਾ ਟੈਂਪਰੇਚਰ ਸਰ 39 ਓ ਮਾਈ ਗੋਡ ਟੂ ਹੌਟ ਤਦ ਸਿਰ ਜਦੋਂ 30 ਡਿਗਰੀ ਹੋ ਗਿਆ ਚੱਲਾਂਗੇ ਪੰਜਾਬ ਦੇ ਚੌਣ ਦੇ ਅੰਦਰ ਪਹੁੰਚਣ ਚਾਹਾਂਗੇ ਇਹ 30 ਡਿਗਰੀ ਟੈਂਪਰੇਚਰ ਪੁੱਜ ਕੇ ਜਾਂਦੇ ਆ ਉਹਨੇ ਜਿੱਥੇ ਮੈਂ ਅੱਧਾ ਹਲਕਾ ਕੱਢ ਦੇਣਾ ਭਾਰਗੋ ਕੈਂਪ ਬਸਤੀ ਛੇਕ ਬਸਤੀ ਦਾਨੀਸ਼ ਬੰਦਾ 13 ਨੰਬਰ ਬਾੜ 21 ਨੰਬਰ ਬਾੜ ਮਹਿਰੋਜ ਕਾਰਨਗਰ ਕਾਰਨਗਰ 55 ਨੰਬਰ ਸੰਤ ਕਬੀਰ ਨਗਰ ਕਾਰਨਗਰ ਮਾਡਰਨ ਹਾਊਸ ਕਿਸੋਰੀ ਮੰਡਾ ਮੈਂ ਸਾਰੇ ਜਾਣ ਮੈਂ ਨਿਕਲਿਆ ਹੀ ਮੱਲਿਆਂ ਚ ਆ ਇਹਨੂੰ ਕੀ ਪਤਾ ਮਹੱਲੇ ਕੀ ਹੁੰਦੇ ਨੇ ਡੇਡ ਡੇਡ ਕਰੋੜ ਦੀਆਂ ਗੱਡੀਆਂ ਲੈ ਫਿਰਦ ਨੇ ਇਹ ਇਹ ਗੱਡੀ 'ਚ ਵੀ ਸੌਂਦੇ ਨੇ ਗੱਡੀ ਇਹੋ ਜਿਹੀ ਨਹੀਂ ਚਾਹੀਦੀ ਵੀ ਸੀਟ 'ਤੇ ਬਹਿ ਜਾ ਨਾ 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 ਗੱਡੀ ਦੇ ਵਿੱਚ ਵੀ ਬੈੱਡ ਬਣੇ ਇੰਨਾ ਆਰਾਮ ਚਾਹੀਦਾ ਐ ਇਹ ਕੰਮ ਕਿਹੜਾ ਕਰਦੇ ਹੋ ਵੀ ਇੰਨਾ ਆਰਾਮ ਚਾਹੀਦਾ ਸੋ ਇਸ ਕਰਕੇ ਤੁਹਾਡੇ ਕੋਲੇ ਆਇਆ ਹਾਂ ਐਸ ਵਾਰ 10 ਤਰੀਕ ਨੂੰ ਵੋਟਾਂ ਪੈਣਗੀਆਂ 13 ਨੂੰ ਰਿਜ਼ਲਟ ਆਊਗਾ ਬਸ ਜਿੱਥੇ ਜਿੱਥੇ ਵੀ ਹੈਗੇ ਹਾਂ ਆਪਣੇ ਦੋਸਤਾਂ ਮਿੱਤਰਾਂ ਨੂੰ ਸਾਰੇ ਕਵਾਂਡੀਆਂ ਨੂੰ ਸਰਨ ਦੱਸ ਦੋ ਭਗਵਾਨ ਸਾਡਾ ਬਿਜਲੀ ਦਿਲ ਜ਼ੀਰੋ ਭਗਵਾਨ ਤਮਾਨ ਸਾਡਾ ਹੀਰੋ ਅੱਛਾ ਜਿੰਦਾਬਾਦ ਆਗਾਸ ਦੇ ਪਾਈ ਮੀਡੀਆ ਨੇ ਇੱਧਰ ਵੀ ਲਾ ਲਿਆ ਕਰੋ ਕੈਮਰੇ ਕਦੇ ਆ ਲੋਕ ਕਹਿੰਦੇ ਨੇ ਮੈਂ ਨਹੀਂ ਕਹਿਣਾ ਸਰ ਬੱਚਾ ਬੁਲਾ ਦੇ ਹਾਂਜੀ ਪੁੱਤਰ ਜੀ ਵਾਹ ਵਾਹ ਬੜਾ ਘਰੂ ਪੁੱਤ ਪ੍ਰੋਫੈਸਰ ਬਣਨਾ ਬਹੁਤ ਵੱਡੀ ਠੀਕ ਹੈ ਨਾ ਸੋ ਇੰਨੇ ਬੱਚਾ ਸਨੇਹ ਪ੍ਰਵਾਸ ਵਿੱਚ ਇੱਥੇ ਪਹੁੰਚੇ ਦੋਨੇ ਹੱਥ ਉੱਪਰ ਕਰਕੇ ਦੋ ਨਾਰੇ ਲਾਦੇ ਮੈਨੂੰ ਥੋੜਾ ਜਿਹਾ ਸਕੂਨ ਹੋ ਜੂ ਕਿ ਹਾਂ ਪੰਜਾਬ ਲਈ ਕੋਈ ਕੰਮ ਕਰਕੇ ਆਇਆ ਕਿਉਂਕਿ ਜਿੰਨਾ ਚਿਰ ਮੈਂ ਪੰਜਾਬ ਦੇ ਲੋਕਾਂ ਲਈ ਕੋਈ ਕੰਮ ਨਾ ਕਰਾਂ ਜਿੰਨਾ ਚਿਰ ਨਾ ਪੰਜਾਬ ਦੇ ਲੋਕਾਂ ਵਾਸਤੇ ਕੋਈ ਆਪਣਾ ਸਨੇਹਾ ਨਾ ਦੇਵਾਂ ਮੈਨੂੰ ਨੀਂਦ ਨਹੀਂ ਆਉਂਦੀ ਕਿ ਅੱਜ ਮੈਂ ਪੰਜਾਬ ਦੇ ਕੰਮ ਆਇਆ ਜਾਂ ਨਾ ਤੇ ਤੜਕੇ ਉੱਠ ਕੇ ਸਭ ਤੋਂ ਪਹਿਲਾਂ ਅਰਦਾਸ ਇਹ ਕਰਦੀ ਆਂ ਪ੍ਰਮਾਤਮਾ ਇੱਕ ਦਿਨ ਹੋਰ ਮਿਲ ਗਿਆ ਪੰਜਾਬ ਦੀ ਸੇਵਾ ਕਰਨ ਵਾਸਤੇ ਦਿਲ ਪੰਜਾਬ ਵਾਸਤੇ ਤੜਪਦਾ ਸੋ ਜਸਟ ਬਲੀਵ ਮੀ ਨਿਤਿਜ ਕੀ ਰੱਖਿਓ ਆਹੀ ਜਿਹੜਾ ਕਰ ਰੱਖਿਆ ਦੋਨੀਆਂ ਟੋਪਰ ਚੱਕ ਕੇ ਦੁਨਾਰ ਲਾ ਦਿਓ ਇਨਕਲਾਬ ਜ਼ਿੰਦਾਬਾਦ ਇਨਕਲਾਬ ਜ਼ਿੰਦਾਬਾਦ ਹਰ ਆਗ ਮਾਤਾ ਕੀ ਜੈ प्रगति प्रगति पर थी बहुत ही सरकार योग पंजाब की जनता दे जिला दी धड़कन पंजाब के मुख्यमंत्री सरदार भगवंत सिंह मान साहब आज सारी जनता हम लोग पंजाब भी बहुत प्यार करती है मान साहब आज चार सुबह इतना बड़ा जनसभा इतना बड़ा जनसभा इस्लाम का सबूत है कि ठाड़े किए जा रहे कमानी हर लगा हो रही है ਤੋ ਮੈਂ ਵੀ ਸਾਰੇ ਸੰਤਾ ਨੂੰ ਆਪਣੇ ਨੀਰਾ ਪੈਣਾ ਤੋਂ ਬੇਨਤੀ ਕਰਦਾ ਹਾਂ ਕਿ 11 ਜੁਲਾਈ ਨੂੰ ਇੱਥੇ ਗੋਹਤ ਹੈ ਚਾਦਰ ਨਿਸ਼ਾਨ ਦਾ ਬਟਨ ਦਬਾ ਕੇ ਆਮ ਆਦਮੀ ਪਾਰਟੀ ਨੂੰ ਪਹੁੰਚਾ ਕੇ ਇਤਿਹਾਸਿਕ ਜਿੱਤ ਹੋ ਸਕੇ ਤਾਂ ਕਿ ਸਿਆਣ ਦੇ ਸਮੇਂ ਵਿੱਚ ਪਹਿਲੇ ਵਾਰ ਰਾਜ ਪਰਾਂਦੇ ਰਹੀਏ ਇਹ ਕਾਰਵਾਈਆਂ ਹੋਈਆਂ ਸਾਰੇ ਸੰਤਾ ਦਾ ਬਹੁਤ ਬਹੁਤ ਧੰਨਵਾਦ

ਮਹਿੰਦਰ ਭਗਤ ਦੀ ਜ਼ੋਰਦਾਰ ਤਾੜੀਆਂ ਨਾਲ ਸਵਾਗਤ ਤੁਸੀਂ ਇਹਨਾਂ ਨੂੰ ਤੁਸੀਂ ਇਹਨਾਂ ਨੂੰ ਵਿਧਾਨ ਸਭਾ ਦੀਆਂ ਕੋਡੀਆਂ ਚੜਾ ਦਿਓ ਉਸ ਤੋਂ ਅੱਗੇ ਮੰਤਰਾਲੇ ਵਾਲਿਆਂ ਦਾ ਸਰਕਾਰ 'ਚ ਹਿੱਸਾ ਪੈਂਦਾ ਹੈ ਤੁਸੀਂ ਸਰਕਾਰ ਦੇ 파ਟਨਰ ਬਣੋਗੇ ਤੇ ਫਿਰ ਜਦੋਂ ਅੱਜ ਪੜਚੀ ਮਹਿੰਦਰ ਭਗਤ ਜੀ ਜੁਰਦਾ ਤਾੜੀਆਂ ਨਾਲ ਸਵਾਗਤ ਕਰਦੇ ਹਾਂ ਤੁਸੀਂ ਇਹਨਾਂ ਨੂੰ ਤੁਸੀਂ ਇਹਨਾਂ ਨੂੰ ਵਿਧਾਨ ਸਭਾ ਦੀਆਂ ਪੌੜੀਆਂ ਚੜਾ ਦਿਓ ਉਸ ਤੋਂ ਅੱਗੇ ਮੰਤਰਾਲੇ ਵਾਲੀਆਂ ਪੌੜੀਆਂ ਚੜਾਉਣਾ ਕੰਮ ਮੇਰਾ ਦਾ ਸਰਕਾਰ ਤੇ ਹਿੱਸਾ ਪੈਂਦਾ ਤੁਸੀਂ ਸਰਕਾਰ ਦੇ ਪਾਰਟਨਰ ਬਣਾਉਂਗੇ ਤੇ ਫਿਰ ਜਦੋਂ ਅਜ ਪਗਲ ਮਹਿੰਦਰ ਪਗਲ ਜੀ ਜ਼ੋਰਦਾਰ ਤਾੜੀਆਂ ਨਾਲ ਸਵਾਗਤ ਕਰੋ ਤੁਸੀਂ ਇਹਨਾਂ ਨੂੰ ਤੁਸੀਂ ਇਹਨਾਂ ਨੂੰ ਵਿਧਾਨ ਸਭਾ ਦੀਆਂ ਪੌੜੀਆਂ ਚੜਾ ਦਿਓ ਉਸ ਤੋਂ ਅੱਗੇ ਮੰਤਰਾਲੇ ਵਾਲੀਆਂ ਪੌੜੀਆਂ ਚੜਾਉਣਾ ਕੰਮ ਮੇਰਾ ਜ਼ਰੂਰ ਤੁਸੀਂ ਸਰਕਾਰ ਦੇ 파ਟਨਰ ਬਣੋਗੇ ਤੇ ਫਿਰ ਜਦੋਂ ਅਜ ਪਗਤੀ ਮਹਿੰਦਰ ਪਗਤੀ जोरदार ਤਾੜੀਆਂ ਨਾਲ ਸਵਾਗਤ ਕਰੋ ਸਾਡੇ ਮੰਤਰੀ ਤੁਸੀਂ ਇਹਨਾਂ ਨੂੰ ਤੁਸੀਂ ਇਹਨਾਂ ਨੂੰ ਵਿਧਾਨ ਸਭਾ ਦੀਆਂ ਪੌੜੀਆਂ ਚੜਾ ਦਿਓ ਉਸ ਤੋਂ ਅੱਗੇ ਮੰਤਰਾਲੇ ਵਾਲੀਆਂ ਪੌੜੀਆਂ ਚੜਾਉਣਾ ਕੰਮ ਮੇਰਾ ਹੈ। ਜਿੰਦਾਬੋਧ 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 ਕਿਉਂਕਿ ਜਦੋਂ ਇਹਨਾਂ ਕੋਲੇ ਕਲਮ ਮਿਲੂਗੀ ਜਦੋਂ ਇਹਨਾਂ ਕੋਲੇ ਤੁਹਾਡੀਆਂ ਗਲੀਆਂ, ਨਾਲੀਆਂ, ਸੀਵਰੇਜ ਆ ਤੁਹਾਡੇ ਜਿੰਨੇ ਵੀ ਲੋਕਲ ਸਰਕਾਰ 'ਚ ਹਿੱਸਾ ਲੈਂਦਾ ਹੈ ਤੁਸੀਂ ਸਰਕਾਰ ਦੇ ਪਾਰਟਨਰ ਬਣਾਉਂਗੇ ਤੇ ਫਿਰ ਜਦੋਂ ਅੱਜ ਪਗਤ ਮਹਿੰਦਰ ਪਗਤ ਜੀ ਜ਼ੋਰਦਾਰ ਤਾੜੀਆਂ ਨਾਲ ਸਵਾਗਤ ਕਰਵਾਉਂਦਾ ਤੁਸੀਂ ਇਹਨਾਂ ਨੂੰ ਤੁਸੀਂ ਇਹਨਾਂ ਨੂੰ ਵਿਧਾਨ ਸਭਾ ਦੀਆਂ ਪੌੜੀਆਂ ਚੜਾ ਦਿਓ ਉਸ ਤੋਂ ਅੱਗੇ ਮੰਤਰਾਲੇ ਵਾਲੀਆਂ ਪੌੜੀਆਂ ਚੜਾਉਣਾ ਕੰਮ ਮੇਰਾ ਕਿਉਂਕਿ ਜਦੋਂ ਇਹਨਾਂ ਕੋਲੇ ਕਲਮ ਮਿਲੂਗੀ ਜਦੋਂ ਇਹਨਾਂ ਕੋਲੇ ਤੁਹਾਡੀਆਂ ਗਲੀਆਂ ਨਾਲੀਆਂ ਸੀਵਰੇਜ ਆ ਤੁਹਾਡੇ ਜਿੰਨੇ ਵੀ ਲੋਕਲ ਮਸਲੇ ਨੇ ਉਹਨਾਂ ਨੂੰ ਹੱਲ ਕਰਾਉਣ ਦੀ ਕਲਮ ਮਿਲੂਗੀ ਅਈਓ ਮਸਲੇ ਹੱਲ ਕਰਦਾ ਸਰਕਾਰ ਚ ਹਿੱਸਾ ਪੈਂਦਾ ਤੁਸੀਂ ਸਰਕਾਰ ਦੇ 파ਟਨਰ ਬਣਾਉਂਗੇ ਤੇ ਫਿਰ ਜਦੋਂ ਅੱਜ ਪਾਕਿਸਤਾਨ ਮਹਿੰਦਰ ਭਗਤ ਜੀ ਜ਼ੋਰਦਾਰ ਤਾੜੀਆਂ ਨਾਲ ਸਵਾਗਤ ਸਾਰੀ ਬੰਦੂਰ ਤੁਸੀਂ ਇਹਨਾਂ ਨੂੰ ਤੁਸੀਂ ਇਹਨਾਂ ਨੂੰ ਵਿਧਾਨ ਸਭਾ ਦੀਆਂ ਪੌੜੀਆਂ ਚੜਾ ਦਿਓ ਉਸ ਤੋਂ ਅੱਗੇ ਮੰਤਰਾਲੇ ਵਾਲੀਆਂ ਪੌੜੀਆਂ ਚੜਾਉਣਾ ਕੰਮ ਮੇਰਾ ਜਿੰਦਾਬੋਧ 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 ਕਿਉਂਕਿ ਜਦੋਂ ਇਹਨਾਂ ਕੋਲੇ ਕਲਮ ਮਿਲੂਗੀ ਜਦੋਂ ਇਹਨਾਂ ਕੋਲੇ ਤੁਹਾਡੀਆਂ ਗਲੀਆਂ ਨਾਲੀਆਂ ਸੀਵਰੇਜ ਆ ਤੁਹਾਡੇ ਜਿੰਨੇ ਵੀ ਲੋਕਲ ਮਸਲੇ ਨੇ ਉਹਨਾਂ ਨੂੰ ਹੱਲ ਕਰਾਉਣ ਦੀ ਕਲਮ ਮਿਲੂਗੀ ਅਈਓ ਮਸਲੇ ਹੱਲ ਹੋਣਗੇ ਦਾ ਸਰਕਾਰ ਚ ਹਿੱਸਾ ਹੈ ਤੁਸੀਂ ਸਰਕਾਰ ਦੇ 파ਟਨਰ ਬਣੋਗੇ ਤੇ ਫਿਰ ਜਦੋਂ ਅੱਜ ਪਾਕਿਸਤਾਨ ਮਹਿੰਦਰ ਪਗਤੀ ਜ਼ੋਰ ਨਾਲ ਤਾੜੀਆਂ ਨਾਲ ਸਵਾਗਤ ਕਰਦੇ ਹਾਂ ਤੁਸੀਂ ਇਹਨਾਂ ਨੂੰ ਤੁਸੀਂ ਇਹਨਾਂ ਨੂੰ ਵਿਧਾਨ ਸਭਾ ਦੀਆਂ ਪੌੜੀਆਂ ਚੜਾ ਲਓ ਉਸ ਤੋਂ ਅੱਗੇ ਮੰਤਰਾਲੇ ਵਾਲੀਆਂ ਪੌੜੀਆਂ ਚੜਾਉਣਾ ਕੰਮ ਮੇਰਾ ਹੈ ਮੇਰਾ ਕੋਕੇ ਜਦੋਂ ਇਹਨਾਂ ਕੋਲੇ ਕਲਮ ਮਿਲੂਗੀ ਜਦੋਂ ਇਹਨਾਂ ਕੋਲੇ ਤੁਹਾਡੀਆਂ ਗਲੀਆਂ ਨਾਲੀਆਂ ਸੀਵਰੇਜ ਆ ਤੁਹਾਡੇ ਜਿੰਨੇ ਵੀ ਲੋਕਲ ਮਸਲੇ ਨੇ ਉਹਨਾਂ ਨੂੰ ਹੱਲ ਕਰਾਉਣ ਦੀ ਕਲਮ ਮਿਲੂਗੀ ਅਨੇ ਮਸਲੇ ਹੱਲ ਹੋਣਗੇ ਸੋ ਮੈਂ ਤੁਹਾਡੇ ਕੋਲੇ ਆਇਆ ਹਾਂ ਕਿ ਸਰਕਾਰ ਚ ਹਿੱਸਾ ਪੈਂਦਾ ਤੁਸੀਂ ਸਰਕਾਰ ਦੇ 파ਟਨਰ ਬਣੋਗੇ ਤੇ ਫਿਰ ਜਦੋਂ ਅੱਜ ਪਾਕਿਸਤਾਨ ਮਹਿੰਦਰ ਭਗਤ ਜੀ ਜ਼ੋਰ ਨਾਲ ਤਾੜੀਆਂ ਨਾਲ ਸਵਾਗਤ ਕਰੋ ਸਾਡੇ ਵੱਲੋਂ ਤੁਸੀਂ ਇਹਨਾਂ ਨੂੰ ਤੁਸੀਂ ਇਹਨਾਂ ਨੂੰ ਵਿਧਾਨ ਸਭਾ ਦੀਆਂ ਪੌੜੀਆਂ ਚੜਾ ਦਿਓ ਉਸ ਤੋਂ ਅੱਗੇ ਮੰਤਰਾਲੇ ਵਾਲੀਆਂ ਪੌੜੀਆਂ ਚੜਾਉਣਾ ਕੰਮ ਮੇਰਾ ਹੈ ਕੋਕੇ ਜਦੋਂ ਇਹਨਾਂ ਕੋਲੇ ਕਲਮ ਮਿਲੂਗੀ ਜਦੋਂ ਇਹਨਾਂ ਕੋਲੇ ਤੁਹਾਡੀਆਂ ਗਲੀਆਂ ਨਾਲੀਆਂ ਸੀਵਰੇਜ ਆ ਤੁਹਾਡੇ ਜਿੰਨੇ ਵੀ ਲੋਕਲ ਮਸਲੇ ਨੇ ਉਹਨਾਂ ਨੂੰ ਹੱਲ ਕਰਾਉਣ ਦੀ ਕਲਮ ਮਿਲੂਗੀ ਅਈਓ ਮਸਲੇ ਹੱਲ ਹੋਣਗੇ ਸੋ ਮੈਂ ਤੁਹਾਡੇ ਕੋਲੇ ਆਇਆ ਤੁਸੀਂ ਪਹਿਲਾਂ ਵੀ ਸਾਨੂੰ ਵੋਟਾਂ ਪਾਈਆਂ ਦਾ ਸਰਕਾਰ ਚ ਹਿੱਸਾ ਪੈਂਦਾ ਤੁਸੀਂ ਸਰਕਾਰ ਦੇ 파ਟਨਰ ਬਣੋਗੇ ਤੇ ਫਿਰ ਜਦੋਂ ਅਜ ਪਗਰ ਮਹਿੰਦਰ ਪਗਰ ਜੀ ਜ਼ੋਰਦਾਰ ਤਾੜੀਆਂ ਨਾਲ ਸਵਾਗਤ ਕਰਤਾ ਤੁਸੀਂ ਇਹਨਾਂ ਨੂੰ ਤੁਸੀਂ ਇਹਨਾਂ ਨੂੰ ਵਿਧਾਨ ਸਭਾ ਦੀਆਂ ਪੌੜੀਆਂ ਚੜਾ ਦਿਓ ਉਸ ਤੋਂ ਅੱਗੇ ਮੰਤਰਾਲੇ ਵਾਲੀਆਂ ਪੌੜੀਆਂ ਚੜਾਉਣਾ ਕੰਮ ਮੇਰਾ ਹੈ Okay